ਅਸੀਂ ਇਹ ਬੇਨਤੀ ਕੀਤੀ ਆ ਕਿ ਸਰਸੇ ਸਾਧ ਨੂੰ ਜਦੋਂ ਮਾਫੀ ਦਿੱਤੀ ਗਈ ਤੇ ਸਿੱਖ ਕੌਮ ਨੇ ਉਹਦਾ ਵਿਰੋਧ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਦਬਾਅ ਹੇਠ ਜਿਹੜਾ ਸੀ ਉਹ 90 ਲੱਖ ਦੇ ਇਸ਼ਤਿਹਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਖਬਾਰਾਂ ਨੂੰ ਇਸ ਕਰਕੇ ਦਿੱਤੇ ਕਿ ਜਿਹੜੀ ਸ੍ਰੀ ਅਕਾਲ ਪੁਰਖ ਸਾਹਿਬ ਤੋਂ ਸਰਸੇ ਸਾਧ ਨੂੰ ਮਾਫੀ ਦਿੱਤੀ ਗਈ ਆ ਇਹ ਠੀਕ ਹੈ ਤੇ ਕੌਮ ਇਨ ਬਿਨ ਇਹਨਾਂ ਹੁਕਮਾਂ ਦੀ ਪਾਲਣਾ ਨਹੀਂ ਕਰੇ ਲੇਕਿਨ ਸਿੱਖ ਕੌਮ ਨੇ ਆਪਣਾ ਜਿਹੜਾ ਵਿਰੋਧ ਸੀ ਉਹ ਜਾਰੀ ਰੱਖਿਆ ਉਸ ਤੋਂ ਬਾਅਦ ਉਹ ਜਿਹੜਾ ਕੀਤਾ ਹੋਇਆ ਫੈਸਲਾ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਜਥੇਦਾਰਾਂ ਨੂੰ ਜਿਹੜਾ ਸੀ ਉਹ ਵਾਪਸ ਲੈਣਾ ਜਥੇਦਾਰਾਂ ਨੇ ਜਿਹੜੀ ਉਹਨੂੰ ਗੁੰਡੇ ਨੂੰ ਕਾਤਲ ਨੂੰ ਬਰਾਤਕਾਰੀ ਨੂੰ ਜਿਹੜੀ ਮਾਫੀ ਦਿੱਤੀ ਸੀ ਗੁਰਮੀਤ RAMREE ਨੂੰ ਉਹ ਵਾਪਸ ਲੈ ਲਿਆ ਜਦੋਂ ਵਾਪਸ ਲੈ ਲਈ ਤੇ ਜਿਹੜੇ 90 ਲੱਖ ਦੇ ਇਸ਼ਤਿਹਾਰ ਗੁਰੂ ਕੀ ਗੋਲਕ ਤੋਂ ਗਏ ਉਹ ਨਜਾਇਜ਼ ਗਏ ਨੇ ਉਹ ਗਲਤ ਤਰੀਕੇ ਨਾਲ ਇਹਨਾਂ ਨੇ ਗੁਰੂ ਕੀ ਗੋਲਕ ਦੀ ਦਰਬਾਰਤੋਂ ਕੀਤੀ ਆ ਉਹ 90 ਲੱਖ ਰੁਪਇਆ ਪਹਿਲਾਂ ਇਹਨਾਂ ਕੋਲੋਂ ਜਿਹੜਾ 12% ਸਮੇਤ ਵਿਆਜ ਵਸੂਲ ਕੀਤਾ ਜਾਵੇ ਅਸੀਂ ਇਹ ਪੱਤਰ 'ਚ ਵੀ ਲਿਖਿਆ ਹੈ ਤੇ ਨਾਲ ਇਹ ਵੀ ਗੱਲ ਕਹੀ ਆ ਕਿ ਜਿਹੜੇ 5 ਆਦਮੀ ਆ 2-3 ਦਿਨ ਪਹਿਲਾਂ ਕਰਨਾਲ ਸਿੰਘ ਪੰਜੌਲੀ ਆਦ ਜਿਹੜੇ ਨੇ ਉਹ ਪੱਤਰ ਦੇ ਕੇ ਗਏ ਨੇ ਜਥੇਦਾਰ ਨੂੰ ਵੀ ਸੁਖਬੀਰ ਸਿੰਘ ਦੇ ਸੁਖਬੀਰ ਬਾਦਲ ਦੇ ਖਿਲਾਫ ਵੀ ਸੁਖਬੀਰ ਸਿੰਘ ਬਾਦਲ ਨੇ ਸਾਰਾ ਕੁਝ ਕੀਤਾ ਵੀ ਇਹਨੂੰ ਸਖਤ ਸਜ਼ਾ ਦਾਈਦੀ ਹੈ ਅਸੀਂ ਇਹ ਗੱਲ ਕਹੀ ਆ ਕਿ ਇਹ ਸਾਰੇ ਹੀ ਬਰਾਬਰ ਦੇ ਦੋਸ਼ੀ ਇਹਨਾਂ 'ਚੋ ਕੋਈ ਵੀ ਘਟਣ ਚਾਹੇ ਉਹ ਬਾਗੀ ਘੌਣ ਵਾਲੇ ਨੇ ਤੇ ਚਾਹ ਆਪਣੇ ਆਪ ਨੂੰ ਅਕਾਲੀ ਘੌਣ ਵਾਲੇ ਆ ਇਹਨਾਂ ਸਾਰਿਆਂ ਤੋਂ ਪਹਿਲਾਂ 90 ਲੱਖ ਦੇ ਇਸ਼ਤਿਹਾਰ ਜਿਹੜੇ ਨੇ ਸਮੇਤ ਵਿਆਜ ਵਸੂਲ ਕਰਕੇ ਗੁਰੂ ਕੀ ਗੋਲਕ ਚ ਉਹ ਪੈਸੇ ਜਮ੍ਹਾਂ ਕਰਾਏ ਜਾਣ ਤੇ ਉਸ ਤੋਂ ਬਾਅਦ ਜਿਹੜੇ ਇਹਨਾਂ ਨੇ ਮਾਫੀ ਪੱਤਰ ਦਿੱਤੇ ਨੇ ਉਹ ਉਹਨਾਂ ਤੇ ਵਿਚਾਰ ਕੀਤੀ ਜਾਵੇ ਤੇ ਨਾਲ ਅਸੀਂ ਇਹ ਵੀ ਗੱਲ ਬੜੇ ਵਿਸਤਾਰ ਨਾਲ ਕਹੀ ਹੈ ਕਿਤਾਬਾਂ ਵੀ ਵਿਖਾਈਆਂ ਨੇ ਨਾਲ ਅਸੀਂ ਇਹ ਵੀ ਗੱਲ ਕਹੀ ਆ ਕਿ ਜੇਕਰ ਉਸ ਟਾਈਮ ਤੇ ਚੰਦੂ ਜਿਨੇ ਪੰਚਮ ਪਾਤਸ਼ਾਹ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਤੇ ਛੇਵੇਂ ਪਾਤਸ਼ਾਹ ਨੇ ਸਿਕਾ ਨੂੰ ਹੁਕਮ ਕੀਤਾ ਕਿ ਇਹਦੇ ਨੱਕ 'ਚ ਨੱਥ ਪਾ ਕੇ ਤੈਨੂੰ ਦਿੱਲੀੋਂ ਔਰ ਲੈ ਕੇ ਜਾ। ਔਰ ਜਿਹੜਾ ਗੁਰੂ ਦਾ ਸਿੱਖ ਮਿਲੇ ਉਹ ਇਹਨੂੰ ਪੰਜ ਛੇਰ ਮਾਰੇ। ਕੀ ਉਹ ਚੰਦੂ ਨੇ ਮਾਫੀਆਂ ਨਾਮੰਗੀਆਂ ਹੋਣਗੀਆਂ? ਪਰ ਉਸ ਟਾਈਮ ਤੇ ਗੁਰੂ ਸਾਹਿਬ ਨੇ ਖੁਦ ਚਵੇਂ ਪਾਤਸ਼ਾਹ ਨੇ ਜਿਹੜਾ ਸੀ ਉਸ ਚੰਦੂ ਨੂੰ ਮਾਫੀ ਨਹੀਂ ਦਿੱਤੀ। ਉਸ ਤੋਂ ਬਾਅਦ ਮਸੰਦ ਆਇਆ। ਮਸੰਦਾਂ ਨੂੰ ਵੀ ਪਹਿਲਾਂ ਤੀਸਰੇ ਪਾਤਸ਼ਾਹ ਨੇ ਬਤੌਰੇ ਪ੍ਰਚਾਰਕ ਥਾਪਿਆ ਸੀ। ਜਦੋਂ ਉਹਨਾਂ ਨੇ ਮਨਾਈਆਂ ਕੀਤੀਆਂ ਤੇ ਦਸਵੇਂ ਪਾਤਸ਼ਾਹ ਨੇ ਉਹਨਾਂ ਨੂੰ ਤੇ ਉਹਦੇ ਕੜਾਹਿਆਂ ਚ ਪਾ ਕੇ ਸਾੜਿਆ ਤੇ ਕੀ ਉਹਨਾਂ ਜਿਹੜੇ ਉਹ ਮਸੰਸੀ ਉਹਨਾਂ ਨੇ ਮਾਫੀਆਂ ਨਾ ਮੰਗੀਆਂ ਹੋਣਗੀਆਂ ਪਰ ਗੁਰੂ ਸਾਹਿਬ ਨੇ ਕਿਸੇ ਨੂੰ ਮਾਫ ਨਹੀਂ ਕੀਤਾ ਇਸੇ ਤਰ੍ਹਾਂ ਮਸਾ ਰੰਗੜਾ ਉਹਨੇ ਦਰਬਾਰ ਸਾਹਿਬ ਦੀ ਬੇਦਵੀ ਕੀਤੀ ਉਹਦਾ ਸਿਰ ਵੱਢ ਕੇ ਲੈ ਗਏ ਫਿਰ ਉਸ ਤੋਂ ਬਾਅਦ ਮਹੰਤਨ ਨਰੈਣੂ ਕੇ ਆਏ ਤੇ ਉਹਨਾਂ ਨੇ ਜਦੋਂ ਮਨਾਈਆਂ ਕੀਤੀਆਂ ਤੇ ਉਸ ਸ਼ਹਾਤਾਂ ਦੇ ਕੇ ਗੁਰੂ ਘਰ ਆਜ਼ਾਦ ਕਰਾਇਆ ਤੇ ਫੇਰ ਇਹ ਸ਼੍ਰੋਮਣੀ ਕਮੇਟੀ ਹੋਂਚਾਈ ਅਸੀਂ ਇਹ ਵੀ ਕਿਹਾ ਕਿ ਚੰਦੂ ਨੇ ਜਾ ਮਸੰਦਾ ਨੇ ਮਸੇ ਰੰਗੜ ਨੇ ਜਮ ਹਨਤਾ ਨੇ 10 ਗੁਰੂ ਸਹਿਬਾਨ ਵਿੱਚੋਂ ਕਿਸੇ ਇੱਕ ਵੀ ਗੁਰੂ ਸਾਹਿਬ ਦੇ ਖਿਲਾਫ ਕੋਈ ਅਪਸ਼ਬਦ ਲਿਖ ਕੇ ਕਿਤਾਬ ਨਹੀਂ ਲਿਖੀ ਪਰ ਜਿਹੜੇ ਅੱਜ ਅਖਵਾਲੀ ਹੋਏ ਨੇ ਅੱਜ ਇਹਨਾਂ ਦੇ ਜਾਦੂ ਸਿਰ ਚੜ ਬੋਲੇ ਨੇ ਅੱਜ ਵਕਰੇ-ਵਕਰੇ ਤੌਰ ਤੇ ਹੁੰਦਾ ਉਹ ਉਹਨੂੰ ਗਦਾਰ ਕਹਿੰਦਾ ਉਹਨੂੰ ਗਦਾਰ ਕਹਿੰਦਾ ਕਿ ਇਹਨਾਂ ਲੋਕਾਂ ਨੇ ਤਾਂ ਸਾਰੇ ਇਤਿਹਾਸ ਨੂੰ ਚੰਦੂ ਦੇ ਇਤਿਹਾਸ ਨੂੰ ਮਸੰਦਾ ਦੇ ਇਤਿਹਾਸ ਨੂੰ ਮਸੇ ਰੰਗੜ ਦੇ ਇਤਿਹਾਸ ਨੂੰ ਮਹਾਂਤ ਨਰੈਣੂਆਂ ਦੇ ਇਤਿਹਾਸ ਨੂੰ ਮਾਤ ਪਾ ਕੇ ਉਹਨਾਂ ਤੋਂ ਵੱਧ ਦੋਸ਼ੀ ਨੇ ਸੋ ਇਹਨਾਂ ਲੋਕਾਂ ਨੂੰ ਜਿਹੜਾ ਮਾਫੀ ਨਹੀਂ ਚਾਹੀਦੀ ਅਸੀਂ ਇਹ ਬੇਨਤੀ ਕਰਦੇ ਹਾਂ ਜੀ ਆ ਲੈਓ ਯਸਟਰ ਹਾਲੀ ਫਾਈਲ ਇੱਕ ਇੱਕ ਛਤਾਰਾ ਜੀ ਮੇਰੇ ਕੋਲ ਕੀ ਕਰ ਦਿੰਦੇ ਜੀ ਆਹ ਮੇਰੇ ਕੋਲ ਛਤਾਰਾ ਹੈ ਇੱਕ ਤੇ ਆ ਪੱਤਰ ਹੈ ਆ ਪੱਤਰ ਉਹ ਹੈ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੇ ਜਥੇਦਾਰ ਨੂੰ 17 ਅਕਤੂਬਰ 2015 ਚ ਦਿੱਤਾ ਸੀ ਜਿਹਦੇ ਵਿੱਚ ਉਹ ਆਪਣੀ ਜਿਹੜੀ ਗਲਤੀ ਹੈ ਉਹ ਅਹਿਸਾਸ ਕਰਦਾ ਕਿ ਮੇਰੇ ਕੋਲੋਂ ਇਹ ਗਲਤੀਆਂ ਜਿਹੜੀਆਂ ਨੇ ਮੇਰੇ ਰਾਜ ਵਿੱਚ ਹੋਈਆਂ ਨੇ ਪਰ ਉਸ ਟਾਈਮ ਦੇ ਜਥੇਦਾਰ ਦਾ ਫਰਜ਼ ਬਣਦਾ ਕਿ ਜੀ ਇਹਨੇ ਗਲਤੀਆਂ ਜਿਹੜੀਆਂ ਕੀਤੀਆਂ ਨੇ ਮੰਨਦਾ ਤੇ ਇਹਨੂੰ ਸਜ਼ਾ ਦੇ ਦਿੱਤੀ ਜਾਵੇ ਪਰ ਕੋਈ ਗੱਲ ਨਹੀਂ ਜਿਹੜੇ ਇਸ਼ਤਿਹਾਰ ਨੇ ਉਹ ਸਾਰੇ ਆਹ ਵੇਖ ਲਓ ਤੁਸੀਂ ਕਿ ਮੇਰੇ ਕੋਲੇ ਇੱਕ ਇੱਕ ਇਸ਼ਤਿਹਾਰ ਦਾ ਜਿਹੜਾ ਹੈ ਉਹ ਨਾ ਆ ਅਖਬਾਰ ਦਾ ਕਿਹੜੀ ਅਖਬਾਰ ਨੂੰ ਕਿੰਨੀ ਤਰੀਕ ਨੂੰ ਇਹ ਜਿਹੜੇ ਇਸ਼ਤਿਹਾਰ ਜਿਹੜੇ ਨੇ ਉਹ ਦਿੱਤੇ ਗਏ ਔਰ ਸਭ ਤੋਂ ਵੱਡੀ ਗੱਲ ਇਹਨਾਂ ਚ ਮੈਂ ਤੁਹਾਨੂੰ ਇੱਕ ਹੋਰ ਦੱਸਣੀ ਚਾਹਾਂ ਪੈਸਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੰਮ੍ਰਿਤਸਰ ਤੋਂ ਗੁਰੂ ਕੀ ਖੋਲਕ ਤੋਂ ਦਿੱਤਾ ਹੈ ਇਸ਼ਤਿਹਾਰ ਕੀ ਦੇ ਵੱਲੋਂ ਲਗੇ ਤੁਸੀਂ ਇਹ ਹੈਰਾਨ ਹੋਵੋਗੇ ਦੇਖ ਕੇ ਕਿ ਇਸ਼ਤਿਹਾਰ ਜਿਹੜੇ ਨੇ ਉਹ ਲੱਗ ਰਿਹਾ ਹੈ ਪ੍ਰਕਾਸ਼ਿਓਂ ਬਾਦਲ ਵੱਲ ਜਿਨ੍ਹਾਂ ਕਿ ਉਸ ਟਾਈਮ ਤੇ ਪੰਜਾਬ ਦਾ ਮੁੱਖ ਮੰਤਰੀ ਹੈ ਉਹਦੇ ਵੱਲੋਂ ਇਸ਼ਤਿਹਾਰ ਜਿਹੜਾ ਹੈ ਉਹ ਲੱਗ ਰਿਹਾ ਇਸੇ ਤਰ੍ਹਾਂ ਜਿਹੜੇ ਹੈਗੇ ਨੇ ਨਾਨ ਨਾਨਕ ਸਰੀਏ ਸਿਹਾਰ ਉਹ ਲ ਆ ਰਹੇ ਨੇ ਆ ਵੇਖੋ ਤੁਸੀਂ ਇੱਕ ਇੱਕ ਅਖਬਾਰ ਦੀ ਮੇਰੇ ਕੋਲੇ ਜਿਹੜੀ ਆ ਉਹ ਫੋਟੋ ਕਾਪੀ ਹੈ ਸਿਹਾਰ ਆશ્રਮੀ ਕਮੇਟੀ ਵੱਲੋਂ ਲਗਿਆ ਆ ਅਗਲਾ ਸਿਹਾਰ ਜਿਹੜਾ ਇਹ ਵੀ ਸ਼੍ਰੋਮਣੀ ਕਮੇਟੀ ਵੱਲੋਂ ਹੈ ਆ ਜਿਹੜਾ ਸਿਹਾਰ ਹੈ ਗੁਰੂ ਪੰਥ ਦਾ ਦਾਸ ਅਵਤਾਰ ਸਿੰਘ ਮੱਕੜ ਵੱਲੋਂ ਆ ਵੀ ਸਰ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੋਂ ਤੇ ਅੱਗੇ ਆ ਜਿਹੜੇ ਇਤਿਹਾਸ ਸਟਾਰ ਆਉਂਦੇ ਨੇ ਇਹ ਸਟਾਰ ਪ੍ਰਕਾਸ਼ ਸਿੰਘ ਆਹ ਵੇਖੋ ਅਖਬਾਰ ਦੀ ਮੱਟੋ ਤੇ ਪ੍ਰਕਾਸ਼ ਸਿੰਘ ਬਾਦਲ ਪੈਸਾ ਗੁਰੂ ਕੀ ਗੋਲਗੋਚੋਂ ਜੋ ਮੁੱਖ ਮੰਤਰੀ ਸੀ ਜੇ ਆਪਣੀ ਜੇਬ ਚੋਂ ਨਹੀਂ ਸੀ ਦੇਣਾ ਤੇ ਯਾਰੋ ਸਰਕਾਰੀ ਖਜ਼ਾਨੇ ਚੋਂ ਤੇ ਦੇ ਸਕਦਾ ਸੀ ਨਾ ਗੁਰੂ ਕੀ ਗੋਲਕ ਦੇ ਵਿੱਚੋਂ ਪੈਸਾ ਜਿਹੜਾ ਅਸੀਂ ਗੁਰਮੀਤ RAM ਨੂੰ ਮਾਤੀ ਦੇਣ ਵਾਸਤੇ ਇਸ਼ਤਿਹਾਰ ਕਿਉਂ ਦਿਖਾ ਗਿਆ ਇਸੇ ਤਰ੍ਹਾਂ ਜਿਹੜੀ ਹੈਗੀ ਯਾਰ ਬੰਬਈ ਦੀ ਸੰਗਤ ਆ ਗਿਆ ਦਰਬਾਰ ਸਾਹਿਬ ਅੱਠ ਤੋਂ ਦਾ ਜੀ ਤਾਂ ਇਹਨਾਂ ਇਸ਼ਤਿਹਾਰਾਂ ਨੂੰ ਲੈ ਕੇ ਸ਼ਰਮਨੀ ਕਮੇਟੀ ਨੇ ਵੀ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਆਪਣਾ ਇੱਕ ਆ ਦੂਸਰਾ ਇਸ਼ਤਿਹਾਰ ਫਿਰ ਆ ਵੀ ਪ੍ਰਕਾਸ਼ ਸਿੰਘ ਵਾਲਾ ਸ਼ਰਮਨੀ ਕਮੇਟੀ ਨੇ ਵੀ ਕੀਤੀ ਦਿੱਤੀ ਉਹਨਾਂ ਦਾ ਕਹਿਣਾ ਕਿ ਅਸੀਂ ਆਪਣਾ ਸਪਸ਼ਟੀਕਰਨ ਦੇ ਦਿੱਤਾ ਕਿ ਉਸਨੇ ਜਿਹੜੇ ਇਸ਼ਤਿਹਾਰ ਲਗੇ ਸੀ ਕਿ ਕੌਮ ਨੂੰ ਜਾਗਰੂਕ ਕਰਨ ਵਾਸਤੇ ਲਗਾਏ ਗਏ ਸਨ ਅਸੀਂ ਅੱਜ ਇਹ ਪੱਤਰ ਤੇ ਲਿਖਿਆ ਹੈ ਕਿ ਜਦੋਂ ਉਹ ਮਾਫੀ ਗਲਤ ਸੀ ਉਹ ਅਕਾਲ ਤਖਤ ਦੇ ਜਿਹੜੇ ਜਥੇਦਾਰ ਨੇ ਦਿੱਤੀ ਹੋਈ ਮਾਫੀ ਉਹ ਵਾਪਸ ਲੈ ਲੈਂਦੇ ਨੇ ਜੇ ਦਾ ਮਤਲਬ ਮਾਫੀ ਗਲਤ ਸੀ ਨਾ ਤਾਂ ਹੀ ਲੈਣ ਫਿਰ ਜਿਹੜੇ ਇਸ਼ਤਿਹਾਰ ਦਿੱਤੇ ਗਏ ਹਮਾਰਾ ਅੰਦੇ ਵਿੱਚ ਉਹ ਗਲਤ ਨਹੀਂ ਗਏ ਜਿਹੜੇ ਗੁਰੂ ਕੀ ਗੋਲਕ ਚੋਂ ਉਹ ਜਿਹੜਾ ਪੈਸਾ ਗਿਆ 90 ਲੱਖ ਰੁਪਈਆ ਉਹ ਜਿਨ੍ਹਾਂ ਜਿਨ੍ਹਾਂ ਨੇ ਆ ਵੇਖੋ ਜਿਨ੍ਹਾਂ ਨੇ ਮਤੇ ਪਾਏ ਨੇ ਆ ਸਾਰਿਆਂ ਦੀਆਂ ਫੋਟਵਾਂ ਨੇ ਆ ਜਿਹੜੇ ਉਹ ਦਿਨ ਆਏ ਨੇ ਆ ਕਰਨਾਲ ਸਿੰਘ ਪੰਜੋਲੀ ਵਰਗੇ ਇਹ ਜਿੰਨੇ ਵੀ ਨੇ ਆ ਜਿਹੜੇ ਅੱਜ ਬਾਗੀਆ ਦੇ ਵਿੱਚ ਆਪਣੇ ਆਪ ਨੂੰ ਬਾਗੀ ਘੋਂਦੇ ਨੇ ਆ ਸਾਰੇ ਉਹ ਬੇਚਨ ਆਹ ਜਿਹੜੀ ਬੀਬੀ ਆ ਲਾਂੜਾ ਉਹ ਵੀ ਇਹਦੇ ਵਿੱਚ ਹੈ ਜਰਨੈਲ ਸਿੰਘ 달ਾ ਉਹ ਇਹ ਵੀ ਵਿੱਚ ਆ ਰਾਮਪਾਲ ਜਿਹੜਾ ਉਹ ਉਹ ਸਾਰੇ ਜਿਹੜੇ ਇਹ ਵਿੱਚ ਨੇ ਅਸੀਂ ਇਹ ਸਾਡਾ ਇਹ ਕਹਿਣਾ ਹੈ ਕਿ ਜਿਨ੍ਹਾਂ ਬੰਦਿਆਂ ਨੇ ਆ ਮਤਾ ਪਾਇਆ ਆ ਮਤਾ ਪਾਇਆ ਨੇ ਜਿਨ੍ਹਾਂ ਬੰਦਿਆਂ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਬਾਅ ਹੇਠ ਮਤਾ ਪਾ ਕੇ ਤੇ ਗੁਰੂ ਕੀ 골ਕ ਦੀ ਤਰਵਰਤੋਂ ਕਰਦੇ ਆ ਸਭ ਤੋਂ ਪਹਿਲਾਂ ਗੁਰੂ ਕੀ 골ਕ ਦੀ ਕੀਤੀ ਹੋਈ ਡੁੱਟ ਨੂੰ ਉਹ ਪਹਿਲਾ ਇਹਨਾਂ ਦੋਸ਼ੀਆਂ ਕੋਲੋਂ ਸਾਰੇ ਦੋਸ਼ੀ ਨੇ ਇਹਨਾਂ ਕੋਲੋਂ 18% ਸਮੇਤ ਵਿਆਜ ਵਾਪਸ ਲਈ ਜਾਵੇ ਉਸ ਤੋਂ ਬਾਅਦ ਇਹਨਾਂ ਦੀ ਚਿੱਠੀ ਤੇ ਜਿਹੜੀਆਂ ਪੱਤਰ ਨੇ ਉਹਨਾਂ ਤੇ ਵਿਚਾਰ ਸਿੰਘ ਸਾਹਿਬ ਨੇ ਤੁਹਾਨੂੰ ਕੀ ਸ਼ੁਆ ਸ਼ੁਆ ਦਿੱਤਾ ਜੀ ਸਿੰਘ ਸਾਹਿਬ ਨੇ ਸਾਨੂੰ ਇਹ ਗੱਲ ਕਹੀ ਆ ਆ ਸਾਰੇ ਨਾਲ ਨੇ ਜੋ ਕਿਹਾ ਸੀ ਉਹੀ ਕਹਿਣਾ ਉਹਨਾਂ ਕਿਹਾ ਗੁਰੂ ਭਲਾ ਕਰੇਗਾ ਤੇ ਤੁਸੀਂ ਅਰਦਾਸ ਕਰੋ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਅਰਦਾਸ ਤਾਂ ਜੀ ਅਸੀਂ ਜਦੋਂ ਵੀ ਗੁਰੂ ਚਰਨਾ ਚ ਜਾਂਦੇ ਆ ਖਾਸ ਕਰਕੇ ਜਦੋਂ ਸੀਸ ਹਾਲ ਤੱਕ ਸਾਥ ਤੇ ਜਾਂਦੇ ਆ ਦੇ ਅਸੀਂ ਗੁਰੂ ਚਰਨਾਚਰ ਜੋਈ ਕਰਦੇ ਆ ਕਿ ਸੱਚੇ ਪਾਤਸ਼ਾਹ ਇਸ ਅਕਾਲ ਤਖਤ ਦੀ ਸਿਰਜਣਾ ਜ਼ੁਲਮ ਦੇ ਖਿਲਾਫ ਮਜਲੂਮ ਦੀ ਰੱਖਿਆ ਵਾਸਤੇ ਕੀਤੀ ਸੀ ਲੇਕਿਨ ਅੱਜ ਇਸ ਅਕਾਲ ਤਖਤ ਦੀ ਸੇਵਾ ਨਿਭਾਰੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਿਹੜੇ ਲੋਕ ਨੇ ਉਹ ਥੋੜੇ ਚੁੱਕੇ ਨੇ ਕਿਸੇ ਰਸਤੇ ਨੂੰ ਛੱਡ ਚੁੱਕੇ ਨੇ ਸਿੱਖੀ ਸਿਧਾਂਤਾਂ ਤੋਂ ਦੂਰ ਹੋ ਗਏ ਨੇ ਤੇ ਸਾਨੂੰ ਬਖਸ਼ਾ ਅਸੀਂ ਸਿੰਘ ਸਾਹਿਬ ਨੂੰ ਕਿਹਾ ਵੀ ਅਸੀਂ ਤਾਂ ਰੋਜ਼ ਹੀ ਅਰਦਾਸ ਕਰਦੇ ਆਂ ਪਰ ਅੱਜ ਗੇਂਦ ਤੁਹਾਡੇ ਪਾਲੇ ਚਾ ਸਿੰਘ ਸਾਹਿਬ ਪੂਰਾ ਸਿੱਖ ਜਗਤ ਤੇ ਸੰਸਾਰ ਦੇ ਲੋਕ ਤੁਹਾਡੇ ਵੱਲ ਵੇਖ ਰਹੇ ਨੇ ਜੇ ਕਿਤੇ ਤੁਸੀਂ ਕੋਈ ਕੋਤਾਹੀ ਕੀਤੀ ਤੇ ਫਿਰ ਲੋਕ ਜਿਹੜੇ ਨੇ ਉਹ ਤੁਹਾਡੇ ਤੋਂ ਨਿਰਾਸ਼ ਹੋਣਗੇ ਤੇ ਅੱਗੇ ਹੀ ਬਹੁਤ ਕੁਝ ਹੋਇਆ ਪੂਰਬੀ ਬੜੀਆਂ ਗੱਲਾਂ ਬਾਤਾਂ ਉੱਤੇ ਹਰਿਆਣੇ ਦੀਆਂ ਹੋਈਆਂ ਦੂਜੀਆਂ ਤੇ ਝਾੜੀਆਂ ਬਹੁਤ ਲੰਬੀਆਂ ਬਚਾਰਾਂ ਹੋਈਆਂ ਨੇ ਬਹੁਤ ਅਸੀਂ ਲੰਬੀਆਂ ਬਚਾਰਾਂ ਉਹਨਾਂ ਦੇ ਨਾਲ ਕਰਕੇ ਆ ਬੜੇ ਸੁਖਵੇਂ ਮਾਹੌਲ 'ਚ ਗੱਲਬਾਤ ਹੋਈ ਆ ਸਾਨੂੰ ਤੇ ਭਰੋਸਾ ਉਹਨਾਂ ਨੇ ਇਹੀ ਦਿੱਤਾ ਕਿ ਗੁਰੂ ਚਰਣਾਚਰ ਅਰਦਾਸ ਕਰੋ ਜੋ ਹੋਈ ਹੋਇਆ ਠੀਕ ਹੋਏਗਾ ਇਹ ਕਿਹਾ ਪਰ ਅਸੀਂ ਉਹਨਾਂ ਨੂੰ ਬੜੇ ਸਪਸ਼ਟ ਸ਼ਬਦਾਂ 'ਚ ਕਹਿੰਦਾ ਹੈ ਕਿ ਕਰ ਲੈ ਤੁਸੀਂ ਤੇ ਤੁਸੀਂ ਹੁਣ ਦੁਨੀਆ ਤੁਹਾਡੇ ਵਾਲ ਵੇਖ ਰਹੀ ਆ ਤੁਸੀਂ ਕੀ ਕਰਦੇ ਹੋ ਇਹ ਗੱਲਬਾਤ ਠੀਕ ਹੈ ਉਹ ਮੋਈਂ ਕਹਤਾ ਹੈ ਕਾ ਅਸੀਂ ਤੇ ਵੀ ਗੱਲ ਕਰੀਏ ਪਹਿਲਾਂ ਕੁਝ ਜਿਹਾ ਸਾਡਾ ਕਰੀਏ